ਲੋ ਗਾਇਸ, ਬਾੜੇ ਚ ਆ ਗਏ ਪਾਥੀਆਂ ਪੱਥਣ। ਸਾਰੇ ਇੱਥੇ ਬਾੜੇ ਹੀ ਬਾੜੇ ਨੇ ਦੇਖੋ। ਆ ਹੈਗਾ ਬਾਹਰਲੀ ਸਾਈਡ ਸਾਡੇ ਪਿੰਡ ਦੀ, ਸਾਰੇ ਬਾੜੇ ਨੇ। ਆ ਦੇ ਮੰਮੀ ਹੁਣੀ ਦੀਆਂ ਪਾਥੀਆਂ ਕਿੱਡੀਆਂ ਕਿੱਡੀਆਂ ਪੱਥੀਆਂ ਹੋਈਆਂ।
ਉਹਨਾਂ ਦੀ ਬਣਾ।
ਐ ਨਾ ਕਹਿ ਦੇਣ ਕਿਤੇ, ਹਨਾ ਵੀ।
ਅੱਜ ਝਾੜੂ ਪੋਚਾ ਨਹੀਂ ਕੀਤਾ।
कौन
ਤੈਨੂੰ ਪੜੀਏ
झाड़ू पोछा? वो तो बोलता भी झाड़ू लगा के है, पोछा भी नहीं लगाता है।
ਕਰਕੇ। ਕੁਛ ਨਹੀਂ, ਮੰਜਾ ਉਵੇਂ ਪਿਆ ਸਾਰਾ ਕੁਛ ਉਵੇਂ ਪਿਆ।
वो तो बोले भी झाड़ू लगा के आता है। प्रिया खरीदा गेल बूट।
ਹੈ?
ਕਿੱਥੋਂ ਖਰੀਦ ਲਿਆ?
एक महीने से आंटी के बोरा है बूट खरीदेला।
ਪਰ ਕਿਆ ਨਾ ਕਰ, ਘਰੇ ਆਈ ਸੀ ਤੂੰ?
अभी तो लड़ाई करेगा आंटी।
ਤੇਰੇ 'ਚ ਵੀ ਕਸੂਰ ਬਹੁਤ ਆ ਬਬੀਤਾ। ਤੂੰ ਕਹਿੰਦੀ ਚੁੱਪ ਕਰੋ, ਚੁੱਪ ਕਰੋ, ਜੁੱਤਾ ਨਹੀਂ ਪਵਾ ਜੁੱਤਾ ਤਾਂ। ਘਰੇ ਕਦੋਂ ਆਈਆਂ ਤੂੰ? ਘਰੇ ਆਈਆਂ ਕਦੇ?
ਆ ਮਾਰਤੀ ਮੱਖੀ ਜਿਆ ਵੱਡੀ।
ਕਹਿੰਦੇ ਮੂੰਹ ਤੇ ਦੰਦੇ ਵੱਜਦੇ ਹੁੰਦੀਆਂ ਨੇ ਮੱਖੀਆਂ, ਮੂੰਹ ਤੇ ਦੰਦੀਆਂ ਵੜਦੀਆਂ ਨੇ।
ਘਰੇ ਐਵੇਂ ਫੇਰ ਹੀ ਆ।
ਲਹੂ ਪੀਤਾ ਤਾਂ ਤੇਰਾ ਵੀ। ਤੇਰੀ ਕਾਇਦ ਨਾਲ ਅਸੀਂ ਰਿੰਕੂ ਦਾ ਗੋਹਾ ਆ ਅੱਜ ਇੱਥੇ ਹੈ ਨਹੀਂ ਕੋਈ।
ਪਾਥੀ ਦੇਖ ਮੰਮੀ ਦਾ ਪਾਥਾ ਸੰਗੀ ਆ।
ਪਤਾ ਨਹੀਂ ਕਿੱਥੇ ਲਾ
ਟੋਕ ਲੱਗ ਗਈ, ਟੋਕ ਲੱਗ ਗਈ।
ਟੋਕ ਨਹੀਂ ਹੈਗੀ, ਉਹ ਹੈ ਨਹੀਂ, ਸੁੱਕਾ ਵਾਲਾ ਵਾ।
ਇੱਧਰ ਸੁੱਕਾ ਗਾ।
ਹਮ, ਬਹੁਤ ਸੁੱਕਾ ਸਿੰਦਰ ਬੜੇ ਤੇਰਾ ਤਾਂ ਬਹੁਤ ਗਿੱਲਾ ਸਿੰਦਰ, ਇੱਧਰ ਸਿੱਟ।
ਮੈਂ ਤਾਂ ਪਾਇਆ ਇਹਨਾਂ ਦਾ ਗਿੱਲਾ।
हाँ वहाँ पानी आ प्रिया पानी बा, पानी आई हुआ ले आता
ਹੂੰ ਖੜ ਜਾ।
ਪਾਣੀ ਕੀ ਕਰਨਾ? ਪਾਣੀ ਵਾਲੀ ਬਾਥੀ ਨਹੀਂ ਕਰਨੀ।
है, सूखा ना है।
ਨਾ ਨਾ, ਪੱਥੇ ਜਾਣਾ।
ਇਹਦਾ ਇੰਨਾ ਗਿੱਲਾ।
ਹੋਰ ਲੈ,
ਆ ਫਿਰ ਹੁਣ ਨਿਕਲਿਆ ਇੱਧਰ ਸੀ।
ਉਹ ਤਾਂ ਆਲਾ ਦੁਆਲਾ ਹੁੰਦਾ, ਆਲਾ ਦੁਆਲਾ ਹੀ ਹੁੰਦਾ ਗਾ।
ਖੜ ਜਾ ਹੁਣ। ਪਹਿਲੀ ਤਾਂ
ਪ੍ਰਿਆ ਤਾਂ ਬਾਲਟੀ ਭਰ ਲਈ ਪਾਣੀ ਦੀ,
ਹੱਥ ਹੋ ਜਾਂਦੇ।
ਬਾਲਟੀ ਭਰ ਲਈ ਪਾਣੀ ਦੀ।
बाल्टीन है ही नहीं, आधा बाल्टीन।
ਅੱਜ ਤੂੰ ਕਿਵੇਂ ਆਕੜੀ ਜੀ ਫਿਰਦੀ ਆ? ਹੈ ਕਿਵੇਂ ਫਿਰਦੀ ਆ ਅੱਜ?
हम्म।
ਆਕੜੀ ਜੀ ਫਿਰਦੀ ਆ।
ਅੱਜ ਇਹਨੇ ਦਵਾਈ ਨਹੀਂ ਲਈ ਹੱਸਣ ਵਾਲੀ।
ਦੱਸੀ ਪ੍ਰਿਆ, ਐ ਆਕੜੀ ਫਿਰਦੀ ਆ। ਉਹ ਤੇਰੀਆਂ ਫਰੈਂਡਾਂ ਨੇ ਸਾਰੀਆਂ।
ਹੂੰ।
आंटी ऐसे कोई धौंसे वाली दवाई खा के आले
ਕਹਿੰਦੀ ਹੁੰਦੀ ਆ ਇਹ, ਕਹਿੰਦੀ ਕਹਿੰਦੀ ਹਾਸੇ ਵਾਲੀ ਦਵਾਈ ਖਾ ਕੇ ਆਈ ਆਂ। ਆਂਟੀ ਐਵੇਂ ਨਹੀਂ ਕਹਿੰਦੀ, ਆਂਟੀ ਜਿਹੜੀ ਕੋਈ ਆ।
ਨਾਲ ਹੋਈ ਨਹੀਂ ਉਹ ਮਜ਼ਾ।
ਸੱਟ
ਡਾਕਟਰ ਆਇਆ ਨਹੀਂ ਸੀ ਅੱਜ?
आए हैं।
ਆਇਆ ਸੀ? ਆਂਟੀ ਤਾਂ ਕਹਿੰਦੀ ਆਇਆ ਨਹੀਂ।
ਹੈ ਨਹੀਂ ਸੀ ਉਹ।
ਸਗੋਂ ਗਿਆ ਹੋਊ ਫਿਰ ਕਿਤੇ,
अभी तो डॉक्टर भी है।
ਪਹਿਲਾਂ ਗਿਆ ਹੋਊਗਾ ਕਿਤੇ।
ਤਿੰਨ ਪਾਥੀਆਂ ਪੱਥਤੀਆਂ ਮੰਮੀ ਨੇ।
ਮੈਂ ਕਾ ਤਾਂ ਆਪੀ ਬਾਂਦਰੀ ਸੀ।
ਚਾਰ।
ਆ ਫੱਟੀ ਧਰੀ ਆ ਫਿਰ ਹਾਰ ਕੇ ਇੱਥੇ।
ਇਹ ਦਸ ਰੁਪਏ ਦੀ ਪਾਥੀ ਵਿਕੇ।
ਹੂੰ, ਦੋ ਰੁਪਈਆ ਨਹੀਂ ਕੋਈ ਪੁੱਛਦਾ।
ਲੈ ਪੰਜ, ਇੱਕ ਭਾਈ ਵੀਡੀਓ ਪਾਉਂਦਾ ਹੁੰਦਾ, ਕਹਿੰਦਾ ਹੁੰਦਾ ਪੰਜ ਰੁਪਈਏ ਦੀ ਪਾਥੀ ਜੇ ਇਹਨੇ ਇਕੱਠੀਆਂ ਲੈਣੀਆਂ ਨੇ।
ਤੇ ਲੈਂਦਾ ਅਗਲਾ?
ਕੀ ਪਤਾ।
ਨਹੀਂ ਲੈਂਦਾ ਹੁਣ।
ਸਿੰਗਲ ਮਹਿੰਗੀ ਪਾਉਂਦਾ ਹੋਊ ਫਿਰ।
ਦੋ ਰੁਪਈਆ ਦੀ ਤਾਂ ਪਾਥੀ ਜ਼ਰੂਰ ਆ।
दो रुपये अढ़ाई रुपये बेचाता है।
ਢਾਈ ਰੁਪਈਏ।
ਸਿਆਲਾਂ 'ਚ ਤਾਂ ਮਹਿੰਗੀ ਹੋ ਜਾਂਦੀ ਉਹ।
ਸ਼ਹਿਰਾਂ ਦੀ ਗੱਲ ਆ ਪੁੱਤ, ਆਪਣੇ ਤਾਂ ਕਾਹਨੂੰ ਇੰਨੀ।
ਆਪਣੇ ਤਾਂ ਫਿਰ ਬੀਬੀਆਂ ਆਪ ਹੀ ਪੱਥਦੀਆਂ ਨੇ ਸਾਰੀਆਂ।
ਅੱਧ ਤੇ ਪੱਥ ਲੈਣਾ ਗਾ।
ਪ੍ਰਿਆ ਹੋਣੀਆਂ ਨੇ।
ਹਾਂ,
ਹੈ ਪ੍ਰਿਆ?
ਉਹ ਫਾਂਟ ਇਹਨਾਂ ਦੀ ਅੱਧੀ ਅੱਧੀ ਆਪਣੀ।
ਇੰਦਰ ਅੱਧ ਤੇ ਪੱਥਦੀ ਆ। ਇਹ ਛੱਡਦਾ, ਇਹ ਛੱਡਦਾ ਸੀਪਾ।
ਉਹ ਵੀ ਅੱਧ ਤੇ ਪੱਥਦੀ ਆ। ਹੈਂ?
ਸੀਪਾ ਛੱਡਦਾ ਇਹਨੂੰ ਗੋਹਾ।
ਰਿੰਕੂ ਦਾ ਆਪਣੇ ਜਿਹਾ ਕੁੱਟ ਕੇ ਬਣਾ ਦਈਏ।
ਰੁਕੋ, ਰੁਕੋ, ਸਤਿ ਸ੍ਰੀ ਅਕਾਲ। ਰੁਕੋ,
आज बुआ
ਲਾਈਟ ਚਲੇ ਜਾਊਗਾ, ਵੀਡੀਓ ਪਾਣੀ ਚਾਹੀਦਾ।
ਬਸ ਹੱਥ ਹੀ ਧੋਣੇ ਨੇ, ਰੁਕ ਜਾ।
ਕਿਹੜੀ ਬੀਬੀ ਕੇ ਲਾਈਟ ਚਲੀ ਗਈ?
वो तो कर बुआ है। हाँ गलत।
ਹੈਂ? ਕਿਹੜੀ ਬੀਬੀ ਕੇ ਲਾਈਟ ਚਲੀ ਗਈ ਰਿੰਕੂ?
हम्म।
ਤੇ ਫੋਨ ਤੇ ਲਾਈਟ ਚੱਲਦੀ, ਵੀਡੀਓ ਬਣਦੀ, ਸਾਨੂੰ ਪਤਾ ਉਧਰੋਂ।
ਤੂੰ ਬਾਲਟੀ ਆ। ਅੱਛਾ ਅੱਛਾ, ਮੈਂ ਕਿਤੇ ਫੋਨ ਤੇ ਕਹਿੰਦੀ ਆ, ਮੈਂ ਕਿਤੇ ਕਹਿੰਦੇ ਲਾਈਟ ਚਲੀ ਗਈ ਬੀਬੀ।
ਨਾ ਨਾ ਨਾ, ਬੀਬੀ ਦਾ
ਹਾਂ ਬਸ।
चलो इधर सुनो।
ਇਹ ਤਾਂ ਆਪਣੇ ਨਹੀਂ ਹੈ ਚੀਜ਼ ਪਾਥਾ ਦੇ ਸੱਤ ਸੱਤ ਸੱਤ। ਬੀਬੀ ਪਾਤੀ ਵੇਚਣਾ ਪਾਤੀ।
ਵੇਚਣੀ
हाँ बेचना वो वाला पूरा बेचना, वो वाला
ਦੇ ਦੇ।
ਅਸੀਂ ਤਾਂ ਆਪ ਸਾਡਾ ਆਪ ਲੈਣ ਨੂੰ ਫਿਰਦੇ ਆ, ਜੇ ਕੋਈ ਦਿੰਦਾ।
पूरा बेचना है।
ਆ ਦੇਖ ਲੈ ਬੁਹਾਰੀ ਗੱਲ ਵੀ ਹੁਣ ਔਖਾ ਹੋ
ਪੰਜ ਟਰਾਲੀ ਪੱਥਣੇ ਰਿੰਕੂ, ਪੰਜ ਟਰਾਲੀਆਂ ਦੇਖ ਲੈ ਕਿਵੇਂ ਹੋਣਗੀਆਂ।
ਹੈ।
ਪੰਜ ਟਰਾਲੀਆਂ
पाँच किलो
ਹਮਨੇ ਚਾਲੀ
ਪੰਜ ਟਰਾਲੀ ਕਿਵੇਂ ਹੋਊ?
हो गया, हाथ धो ले खाने।
ਪੰਜ ਟਰਾਲੀ ਹੋਰ ਹੁਣ ਬੀਬੀ ਆਏ।
ਇਹਨਾਂ ਨੇ ਮੁੱਲ ਲੈਣੀਆਂ ਨੇ।
उधर चितना एक टुकड़ा इधर एक टुकड़ा।
ਵੀਰ ਤੇਰੇ ਮੂਹਰੇ ਬੰਨੇ ਹੱਥ। ਹਾਂ,
मैं तो वही चितना नहीं मेरे।
ਉੱਥੇ ਕਿ ਸਿੱਟੀ ਹੋਣਾ ਕੱਖਾਂ 'ਚ।
ਆ ਇੱਥੇ ਇੱਥੇ ਸਟਾ ਲਾਂਗੇ।
ਨਾ ਭੈਣ ਜੀ, ਪਰੇ ਨੂੰ ਸਟਾਣਾ, ਜੇ ਨਾ ਪੱਥੇਗਾ ਅਗਲੇ ਦਿਨ ਪੱਥੇਗਾ ਫਿਰ। ਆ ਕੱਖਾਂ ਜਾਂ ਮੈਨੂੰ ਤੂੰ ਸਟਾ ਦੇ, ਇਹ ਵੀ ਹੈ ਨਾ।
ਹਾਂ, ਆਹ ਇਹ ਵੀ ਗੱਲ ਸਹੀ ਹੈ। ਆਹੋ, ਹਾਂ,
ਇਹਨੂੰ ਮੂਲੇ ਰੋਟੀ ਖਵਾ ਚਾਲ ਰਿੰਕੂ ਨੂੰ। ਇਹਨੂੰ ਮੂਲੇ ਰੋਟੀ ਨੂੰ ਪਤਾ ਨਹੀਂ, ਕਹਿੰਦੀ ਉੱਥੇ ਨੇ ਮੂਲੇ ਦੀ ਰੋਟੀ ਬਣਾ ਕੇ ਚਾਹ ਖਵਾ।
ਇਹ ਬਬੀਤਾ ਕਹਿੰਦੀ ਮੈਨੂੰ ਚਾਰ ਰੋਟੀਆਂ ਮੱਕੀ ਦਾ ਲਾ ਕੇ ਦੇ ਦੀ, ਨੌਨ ਮਿਰਚ ਲਾ ਕੇ।
ਅੱਜ
बबीता नु सादा नहीं पूरा कितना खा लेगी ता।
ਇਹ ਕਹਿੰਦਾ ਚਾਹੇ ਬੱਠਲ ਖਾ ਲਵੇ, ਇਹਨੂੰ ਟੇਟਣਾ ਭਰਦੀ ਆ।
ਕੱਲ ਨੂੰ ਬਣਾ ਕੇ ਦੇ ਦੂੰ।
ਆ ਕਾਲੂ ਬਣਾ ਕੇ ਦੇ ਦੀ, ਦੋ ਮੇਰਾ ਵੀ ਲਾ ਕੇ ਤੇ
ਲਾ ਦੂੰ, ਲਾ ਦੂੰ, ਕੋਈ ਲਾ ਦੂੰ, ਲਾ ਦੂੰ।
ਬਿਨਾ ਵੀ ਜੇ ਪਿਸਾ ਹੱਥ ਨਾ ਇਹ ਗੋਹਾ ਪੱਟ
ਕੋਈ ਨਾ, ਕੋਈ ਨਾ।
ਇਹ ਤਾਂ ਸੇਵਾ ਦਾ ਹੀ ਨਹੀਂਗੀਆਂ, ਸੇਵਾ ਹੀ ਨੀ ਲੋਟ ਆਉਂਦੀ ਇਹਨਾਂ ਦਾ ਤਾਂ।
ਆਦਾ ਆਪਾਂ ਉੱਥੇ ਬਣਾ ਕੇ ਲਈਏ।
ਸਾਡੇ ਤਾਂ ਚਾਹੇ ਜਦੋਂ ਤਕੜੇ ਚ ਧਰੀ ਸੋਹਣੀ।
ਨੂੰ ਸੇਵਾ ਜ਼ਰੂਰ ਦੇਵਾਂਗੇ।
ਆ ਜਾ ਓਏ।
ਲਓ ਗਾਇਸ, ਸਾਰੇ ਅਸੀਂ ਜਾ ਰਹੇ ਹਾਂ ਸੈਰ ਕਰਨ ਗੋਹਾ ਪੱਥਣ ਤੋਂ ਬਾਅਦ। ਗੋਹਾ ਪੱਥਣ ਤੋਂ ਬਾਅਦ ਚੱਲੇ ਅਸੀਂ ਗੇੜੇ ਗੇੜੀ ਰਾਉਂਡ ਰਾਉਣ। ਇੱਧਰ ਹੈਗੇ ਨੇ ਖੇਤ, ਇੱਧਰ ਵੀ ਖੇਤ, ਅੱਗੇ ਹੈਗਾ ਸੂਆ ਪਾਣੀ ਵਾਲਾ, ਉਹ ਚ ਜਾ ਕੇ ਛਾਲਾਂ ਮਾਰਾਂਗੇ ਅਸੀਂ।
ਸੁੱਕਾ ਪਿਆ।
ਦਿਖਾ ਕੇ ਲਿਆਉਣਾ ਸੀ।
ਹੂੰ, ਸੁੱਕਾ ਪਿਆ।
ਨਾ, ਉਹ ਤਾਂ ਸੁੱਕਾ ਪਿਆ ਬਾਈ।
ਅੱਜ ਦੂਰੀ ਜਾ ਹੁਣ।
ਬਾੜੇ ਚ ਪਾਥੀਆਂ ਪੱਥ ਕੇ ਆਂਦੀਆਂ ਪਹਿਲਾਂ ਮੰਮੀ ਹੁਣੀਆਂ ਨੇ। ਤੇ ਚੱਲੋ ਅੱਗੇ ਆ ਸੜਕ ਆ ਗਈ ਇੱਥੋਂ।
ਗਏ ਸਾਡੇ ਨੇ ਦਰਖਤ ਜੇ ਸੁੱਕ ਗਏ ਸਾਡੇ ਕਿਹੜੇ ਡੁੱਕਾਂ
ਆ ਹੁਣ ਫਿਰ ਕੋਰਾ ਪੈਂਦਾ ਆਂਟੀ,
ਗਰਮੀਆਂ ਚ ਵੀ ਐਡੇ ਫੁੱਟੇ ਨਹੀਂ ਹੈਗੇ ਦਰਖਤ, ਜਿਵੇਂ ਅੱਗੇ ਹਰਿਆਲੀ ਹਰਿਆਲੀ ਹੁੰਦੀ ਆ।
ਕੋਰੇ ਕਰਕੇ ਆ ਇਹ। ਕਸਰਤ ਹੋ ਗਈ, ਕਸਰਤ ਹੈ। ਇਹ ਤਾਂ ਗੰਨਾ ਹੋਊਗਾ। ਬੱਕਰੀਆਂ ਦੇ ਮੇਮਣੇ ਆਏ, ਉਹ ਮੇਮਣਾ ਪੁੱਛਾਂ ਕਿੰਨੇ ਦਾ?
ਭੁੱਲ ਹੀ ਆ ਹੁਣ ਘਰ ਦਾ ਹੀ।
ਮੰਮੀ, ਉਹ ਕਿੰਨੇ ਸੋਹਣੇ ਆ ਦੇਖੀ, ਚਿੱਟੇ ਜਿਹੇ ਮੇਮਣੇ।
ਇੱਥੇ ਲੱਗਦਾ ਨਿੱਕਾ ਜਿਹਾ, ਵਿੱਚ ਨਿੱਕਾ ਜਿਹਾ।
ਆਹ ਹਨਾ ਕਿੰਨਾ ਸੋਹਣਾ ਉਹ।
ਉਹ ਹੁਣ ਕਿੰਨੇ ਕਿੰਨੇ ਚਿਰ ਦੇਵਾਂਗੇ?
ਉਹ ਕਿੰਨੇ ਦਾ ਅੰਕਲ ਮੇਮਣਾ? ਉਹ ਛੋਟਾ ਜਿਹਾ ਉਹ ਵਾਲਾ। ਹਾਂ ਹਾਂ, ਦੋਨੇ ਇਹਨਾਂ ਦਾ ਕੀ ਰੇਟ ਇੱਕ ਦਾ
ਨਹੀਂ, ਮੈਂ ਤਾਂ ਠੀਕ ਆ।
ਦੱਸ ਦੇ ਅੰਕਲ। ਕੀ ਇਹਦਾ ਰੇਟ ਦੱਸ ਦੇ ਕੀ ਹੈ ਦਮਨ?
ਪੰਜ ਨੂੰ
ਇਹ ਬੱਕਰੀ ਹੈ ਕੀ ਆ? ਬੱਕ ਸਾਨੂੰ ਬੱਕਰੀ ਚਾਹੀਦੀ।
ਇਹ ਇੱਕ ਇੱਕ ਬੱਕਰੀ ਹੈ, ਇੱਕ ਬ- ਬੱਕਰਾ।
ਵੇਚਣੀ ਆ ਇਹ?
ਨਾਲੇ ਕਹਿੰਦੇ ਰੱਖਣਾ।
ਨਾ ਵੇਚਣਾ, ਉਹ ਮੁੱਲ ਕਰ ਦਿਓ ਜੇ ਲੈਣਾ ਕਿਸੇ ਨੇ। ਅਸੀਂ ਬੱਕਰੀਆਂ ਲੈਣੀਆਂ ਆ। ਮੇਮਣਾ ਦੇ ਦਿਓ ਸਾਨੂੰ ਆਹ ਇਹਨਾਂ ਚੋਂ ਇੱਕ ਅੰਕਲ ਬੱਕਰੀ ਦੇ ਦਿਓ।
ਕੋਈ ਹੁਣ ਦੇ ਦਾਂਗੇ। ਦੂਜੇ ਇਹ ਕੁੜੀ ਨੂੰ ਦਿੱਤੀ ਵੇ ਬੱਕਰੀ ਜਿਹਦੇ ਮੇਮਣੇ ਨੇ ਨਾਲ ਹੀ।
ਅੱਛਾ,
ਕੋਈ ਨਾ, ਲੋਹੜੀ ਤੋਂ ਭਾਈ ਸਾਰੀਆਂ ਛੂਟ ਵਾਲੀਆਂ ਜਿਹੜੇ ਮਰਜ਼ੀ ਲੈ ਲਓ।
ਸਾਡਾ ਬੱਕਰਾ ਵੇਚਣਾ ਅਸੀਂ।
ਆ ਮਗਰ ਖੜਾ ਬੱਕਰਾ ਜੇ ਲੈਣਾ।
ਅਸੀਂ ਤਾਂ ਆਪਦਾ ਵੇਚਣਾ, ਅਸੀਂ ਬੱਕਰੀ ਲੈਣੀ ਆ। ਕਿੰਨੇ ਸੋਹਣੇ ਮੇਮਣੇ ਨੇ।
ਦੁਬਾਰੇ ਰੱਖਣਾ।
ਨਹੀਂ, ਹੁਣ ਵੇਚਣਾ ਅੰਕਲ। ਆ ਕਿਵੇਂ ਬੈਠ ਗਈ?
ਖਾਣਾ ਕਿੰਨਾ ਲੈਣਾ?
ਨੋ ਨੋ ਨੋ, ਕਹਿਣ ਦੀ ਗੱਲ ਨਹੀਂ, ਬਸ ਰਹਿਣ ਦੋ, ਮੈਂ ਖਾਣਾ ਹੀ ਨਹੀਂ।
ਉਹ ਤਾਂ ਕੁਛ ਨਹੀਂ ਕਹਿੰਦੀ ਪੁੱਤ। ਆਪਣੇ ਖੇਤੋਂ ਲਿਆ ਦੇ ਪੁੱਤ।
ਇੱਕ ਦੇਖੋ ਕਿੰਨਾ ਆਪਣੇ ਵੀ ਲੱਗੇ ਹੋਏ ਨੇ। ਆਪਾਂ ਫਿਰ ਕੱਲ ਨੂੰ ਜਾਵਾਂਗੇ ਤੁਸੀਂ ਉੱਥੋਂ ਪੱਟਾਂਗੇ।
ਹਾਂ, ਕੱਲ੍ਹ ਨੂੰ ਜਾਵਾਂਗੇ, ਠੀਕ ਆ।
ਚਲੋ।
ਚਲੋ ਫਿਰ।
ਉਹ ਕਿੰਨੇ ਸੋਹਣੇ ਮੇਮਣੇ ਨੇ ਹਨਾ।
ਹੁਣ ਮੰਮੀ ਦਾ ਬਿਮਾਰ।
ਮਾਮੀ ਤੇ ਤੂੰ ਫਿਰ ਆਇਆ ਕਰਦੇ ਹੁੰਦੇ।
ਮੈਂ ਤਾਂ ਜਾਮ ਰੱਖਾਂ।
ਮਾਮੀ ਤਾਂ ਜਮੀ ਮਾਮੀ ਵਾਂਗੂ ਕਰਦੀ।
ਮੰਮੀ ਆ ਇੱਥੇ ਆ ਕੇ ਬੈਠੀ ਹੂੰ।
ਸਨਸੈਟ ਜਿਹਾ ਕਿੰਨਾ ਸੋਹਣਾ ਹੁੰਦਾ ਸੂਰਜ।
ਹਮ, ਵਧੀਆ ਬਣਾ ਲਾ। ਉਹ ਨਾਰੇ ਚਾਚੇ ਕਾ ਉਹ ਆ, ਅੰਬ।
ਦੇਖੋ ਗਾਇਸ, ਕਿੰਨਾ ਸੋਹਣਾ ਸਨਸੈਟ ਹੁੰਦਾ ਇੱਥੋਂ।
ਅੰਬ ਬਾਬੇ ਸਿੰਘ ਸਿੱਧ ਕਰਾ ਲਓ ਸੇਵਾ।
ਚੱਲੀਏ।
ਚਲੋ ਚਲੋ ਪੁੱਤ ਚਲੋ, ਚਾਹ ਵੀ ਪੀਣੀ ਹੋਊ ਬਣ ਗਈ।
ਹੋਰ ਉਹ ਮੈਨੂੰ ਬੋਲੀ ਜਾਂਦੀ ਸੀ।
ਕੋਈ ਨਾ,
ਵੀ ਤੂੰ ਵੀ ਜਾਨੀ ਆ?
ਹੋਰ
ਹਮ, ਇਹਨੇ ਨਾ ਉੱਥੇ ਗੇੜਾ ਕੱਢ ਗਈ, ਕੋਈ ਨਾ।
ਗੇੜਾ ਤਾਂ ਕੱਢ ਕੱਲ ਉਹਨੂੰ ਲੈ ਆਈ।
ਨਹੀਂ, ਕੱਲ
ਖੇਤ ਖੇਤ
ਆਵਾਂਗੇ ਆਪਾਂ ਕੱਲ।
ਕੱਲ ਨੂੰ ਆਪਾਂ ਜਾਵਾਂਗੇ,
ਸਾਰੀਆਂ ਵਾਲੀ ਵਧੀਆ ਲੱਗਦਾ।
ਆਪਾਂ ਕੱਲ ਨੂੰ ਜਾਵਾਂਗੇ, ਕੱਲ ਨੂੰ ਜਾਵਾਂਗੇ ਖੇਤ।
ਨਹੀਂ ਵੀ ਅੱਜ ਉਹ ਰਹਿ ਗਈ, ਮੈਂ ਤਾਂ ਕਹਿੰਦੀ ਸੀ।
ਉਹ ਤਾਂ ਹੁਣ ਫਸੀ ਹੋਈ ਰਹਿ ਗਈ।
ਐਂ ਕਰੇਗਾ ਕਿ ਦੋ ਦਿਨ ਚਾਹੇ ਸਾਜਰੇ ਪੈ ਗਈ, ਉਹ ਸਾਜਰੇ ਉੱਠ ਖੜੀ ਆਪਾਂ ਤੇ ਹਨਾ।
ਸਟਾਰਟ ਕਰੀਏ।
ਹੋਰ
ਇੰਨੀਆਂ ਅਧੀਏ ਪਏ ਨੇ ਤੇ ਕਿਸੇ ਰਾਤੀ ਕਿਹਾ ਵੀ
ਹੈਂ
ਆਂਟੀ ਲਓ ਬੇਬੀ, ਲਓ ਬਾਈ, ਰਾਤ ਦਾ ਟਾਈਮ ਹੋ ਗਿਆ, ਰੋਟੀਆਂ ਖਾ ਲੀਆਂ ਸਭ ਨੇ। ਬਿਸਤਰਿਆਂ ਦਾ ਆਸ- ਆਸਣ ਲੱਗ ਰਿਹਾ ਹੁਣ ਇੱਥੇ। ਅੰਤ ਨਹੀਂ ਆਇਆ, ਬਿਸਤਰਿਆਂ ਦਾ ਆਸਣ ਲੱਗ ਰਿਹਾ। ਉਧਰ ਮੇਰਾ ਭਰਾ ਪਤਾ ਨਹੀਂ ਕੀ ਕਰੀ ਜਾਂਦਾ।
ਹੋਰ ਕੀ ਤੇਰੇ ਤਾਂ ਹੈਗੀ।
ਅੱਜ ਅੱਧੇ ਮੈਂਬਰ, ਇੱਕ ਮੈਂਬਰ ਹੈ ਨਹੀਂ ਸਾਡਾ। ਇੱਧਰ ਮੰਮੀਆਂ ਦਾ ਬਿਸਤਰੇ ਲੱਗ ਗਏ, ਇੱਧਰ ਮੇਰੀ ਰਜਾਈ ਡਿੱਗ ਗਈ ਬਿੜ ਤੇ। ਹੁਣ ਇਹ ਅੱਧੀਆਂ ਬੰਬਲ ਵੱਟਣਗੀਆਂ ਹੈ, ਬੰਬਲ ਵੱਟਣਗੀਆਂ।
ਮੈਂ ਕੋ ਬੁਲਾਉਣੀ ਆ ਬੰਦੇ ਕੋ।
ਤੇ ਉਹ ਪਤਾ ਨਹੀਂ ਤੂੰ ਕਰੀ ਜਾਂਦਾ ਓਏ।
ਇਹ ਗੋਲੀਆਂ ਬੱਚੀ
ਇਹ ਦਵਾਈ ਵੱਟਦਾ ਕਬੂਤਰਾਂ ਵਾਲੀ।
ਹਾਂਜੀ ਗਿਆਨ।
ਇੱਕ ਮਾਤਾ ਹਜੇ ਭਾਂਡੇ ਮਾਂਜੀ ਜਾਂਦੀ ਤੇ ਆਪਾਂ ਬਹਿ ਗਏ ਆ ਰਜਾਈ ਦੇ ਵਿੱਚ। ਆਪਾਂ ਰਜਾਈ 'ਚ ਹੀ ਸੀਗੇ ਪਹਿਲਾਂ ਵੀ, ਹੁਣ ਅੰਦਰ ਆ ਗਈ। ਪਹਿਲਾਂ ਮੈਂ ਬਾਹਰ ਚੌਂਕੇ ਕੋਲੇ ਬੈਠੀ ਸੀ, ਮੰਮੀ ਹੁਣੀਆਂ ਕੋਲੇ ਰੋਟੀ ਖਾਂਦੇ ਸੀਗੇ। ਤੇ ਵਧੀਆ ਲੰਘ ਰਿਹਾ ਦਿਨ ਆਪਣੇ ਮਾਮਾ ਦੇ ਨਾਲ, ਭਾਈਆਂ ਦੇ ਨਾਲ ਇੰਜੋਏ ਕਰਦੇ ਆ ਵਧੀਆ। ਤੇ ਬਾਕੀ ਜਾਂਦੇ ਆ ਫਿਰ ਇੱਕ ਅੱਧੇ ਦਿਨ ਤੱਕ ਸ਼ਾਪਿੰਗ ਕਰਨ ਮਲੇਰਕੋਟਲੇ। ਤੇ ਇੱਕ ਮੈਨੂੰ ਕਮੈਂਟ ਆਇਆ ਸੀ ਨਾ, ਕਿਸੇ ਭੈਣ ਦਾ ਹੀ ਹੋਣਾ ਚਲੋ, ਕਹਿੰਦੇ ਤੁਸੀਂ ਇੰਨੇ ਸੂਟਾਂ ਦਾ ਕੀ ਕਰਦੇ ਹੋਗੇ? ਤੇ ਮੈਂ ਉਹ ਭੈਣ ਨੂੰ ਦੱਸਦਾ ਵੀ ਭੈਣੇ ਅਸੀਂ ਆਈ ਵਾਰ ਸੂਟ ਨਹੀਂ ਬਾਈ ਕਰਨ ਜਾਂਦੇ ਮਲੇਰਕੋਟਲੇ, ਅਸੀਂ ਵੀਡੀਓ ਦੇ ਲਈ ਜਾਂਦੇ ਹੁੰਦੇ ਆ, ਕਿਉਂਕਿ ਕਈ ਭੈਣ ਭਰਾਵਾਂ ਨੂੰ ਹੁੰਦਾ ਵੀ ਵੀਡੀਓ ਚਾਹੀਦੀ ਹੈ ਸਾਨੂੰ, ਨਵੇਂ ਡਿਜ਼ਾਈਨ ਕੀ ਆਏ ਨੇ ਹਨਾ, ਤੇ ਉਹਦੇ ਲਈ ਜਾਂਦੇ ਹੁੰਦੇ ਆ। ਤੇ ਇਹ ਨਹੀਂ ਹੈਗਾ ਵੀ ਅਸੀਂ ਆਈ ਵਾਰ ਸੂਟ ਹੀ ਲੈਣ ਜਾਂਦੇ ਆ ਉੱਥੋਂ। ਹਾਂ, ਬਾਕੀ ਜੇ ਕੋਈ ਆ ਜਾਵੇ, ਦਿਲ ਨੂੰ ਲੱਗ ਜਾਵੇ, ਫਿਰ ਲੈ ਵੀ ਲੈਂਦੇ ਆ। ਤੇ ਕੱਲ੍ਹ ਨੂੰ ਆਪਣੇ ਹੈਗੀ ਆ ਇੱਕ ਮੈਰਿਜ, ਕੱਲ੍ਹ ਨੂੰ ਨਹੀਂ ਮਤਲਬ ਕਿ ਮੈਰਿਜ ਹੈਗੀ ਆ ਆਪਣੇ ਕਜ਼ਨ ਸਿਸਟਰ ਦੀ, ਤੇ ਉਹਦੇ ਲਈ ਹੁਣ ਵਿਆਹ ਦੀਆਂ ਸ਼ਾਪਿੰਗਾਂ ਹੋਣਗੀਆਂ ਜਿਹੜੀਆਂ ਸ਼ੁਰੂ। ਤੇ ਆਪਾਂ ਵੀ ਵਿਆਹ ਲਈ ਸ਼ਾਪਿੰਗ ਕਰਨੀ ਆ, ਕੀ ਬਾਏ ਕਰਦੇ ਆ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ। ਤੇ ਬਲੌਗਾਂ ਨਾਲ ਬਣੇ ਰਿਹਾ ਕਰੋ ਜੀ। ਬਲੌਗ ਵਧੀਆ ਲੱਗਦੇ ਆ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਤੇ ਆਪਣੇ ਸਿਕਸ ਕੇ ਹੋਣ ਵਾਲੇ ਆ, ਤੇ ਪਲੀਜ਼ ਜਲਦੀ ਜਲਦੀ ਕਰਵਾ ਦਿਓ। ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਫਰੈਂਡ ਸਰਕਲ ਦੇ ਵਿੱਚ, ਆਪਣੀ ਫੈਮਿਲੀ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਤੇ ਮੇਰੇ ਉਰੇ ਹੁੰਦੇ ਹੁੰਦੇ ਛੇ ਕੇ ਹੋ ਜਾਣ। ਤੇ ਆਪਾਂ ਹੁਣ ਕੱਲ੍ਹ ਨੂੰ ਜਾਵਾਂਗੇ ਕੁਛ ਸ਼ਾਪਿੰਗ ਕਰਨ, ਜੁੱਤੀਆਂ ਜੁੱਤੀਆਂ ਦੀ ਮੰਮੀ ਹੁਣੀਆਂ ਨੂੰ ਵੀ ਕਰਵਾਉਣੀ ਆ, ਤੇ ਆਪਾਂ ਖੁਦ ਵੀ ਕੁਛ ਨਾ ਕੁਛ ਬਾਈ ਕਰਾਂਗੇ। ਤੇ ਸਾਰੀ ਵੀਡੀਓ ਤੁਹਾਨੂੰ ਦਿਖਾਉਂਗੀ ਨਾਲ ਦੀ ਨਾਲ ਵੀ ਕੀ ਖਰੀਦਦੇ ਆ, ਕਿੱਥੋਂ ਕੀ ਖਰੀਦਦੇ ਆ। ਵੈਸੇ ਜਿਹੜੇ ਸੂਟ ਨੇ ਉਹ ਮਲੇਰਕੋਟਲੇ ਤੋਂ ਖਰੀਦਾਂਗੇ।
ਤੇ ਸ਼ਾਇਦ ਕੁਛ ਨਿਊ ਜਿਹੀ ਚੀਜ਼ ਲਵਾਂਗੇ ਹਨਾ ਆਪਾਂ, ਤੇ ਤੁਹਾਨੂੰ ਵੀ ਦਿਖਾਵਾਂਗੇ, ਨਾਲੇ ਦਿਖਾਵਾਂਗੇ ਵੀ ਹੋਰ ਕੀ ਆ ਰਿਹਾ ਮਲੇਰਕੋਟਲੇ ਦੇ ਵਿੱਚ ਕੱਪੜਾ, ਨਵੀਂ ਵਰਾਇਟੀ, ਕੀ ਡਿਜ਼ਾਈਨ ਆਇਆ, ਕੀ ਕੁਛ ਆਇਆ ਹੋਇਆ, ਕਿਹੜਾ ਫੈਬਰਿਕ ਚੱਲਦਾ, ਤੇ ਨਾਲ ਦੀ ਨਾਲ ਤੁਹਾਨੂੰ ਤੁਹਾਨੂੰ ਉਹ ਵੀ ਦਿਖਾਵਾਂਗੇ। ਠੀਕ ਹੈ ਜੀ, ਵੀਡੀਓ ਨਾਲ ਬਣੇ ਰਿਹਾ ਕਰੋ। ਮੈਨੂੰ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ।
ਮਸ਼ੀਨ ਦੇ ਖਾਨੇ 'ਚ ਪਈ ਆ।
ਕੀ
ਹੈਗੀ ਤਾਂ ਮਸ਼ੀਨ ਦੇ ਰੀੜ।
ਡੱਕੇ ਨਾਲ ਬਣ ਕੇ?
ਹਮ, ਜਾਂ ਡੱਬੀ ਆ ਤਾਂ ਗਿਣ ਕੇ ਪਾਉਂਦਾ ਹੁੰਦਾ ਅਗਲਾ।
ਅੱਛਾ, ਹਾਂ।
ਹਮ, ਮੈਂ ਜਾਣੀ ਦੀ ਤੱਕ ਨਹੀਂ ਪਾਉਂਦਾ ਹੁੰਦਾ ਸੀ।
ਇਹ ਆਪਾਂ ਜਿਹੜੀ ਆਪਣੀ ਭੈਣ ਦਾ ਵਿਆਹ ਗਾ ਛੋਟੀ ਆਪਣੇ ਤੋਂ, ਤਾਂ ਉਹਦੇ ਖੇਸ ਨੇ ਬਾਈ। ਮੰਮੀ ਹੁਣੀਆਂ ਬੰਬਲ ਵੱਟਦੀਆਂ ਨੇ ਤੇ ਫਿਰ ਹੁਣ ਸਿਉਂਦੀਆਂ ਨੇ, ਤੇ ਇਹ ਜ਼ਿੰਮੇਵਾਰੀ ਮੰਮੀ ਹੁਣੀਆਂ ਕੋਲੇ ਆ ਗਈ। ਤੇ ਉਹਨਾਂ ਦੇ ਵਿਚਾਰੀ ਦੀ ਹੈ ਨਾ ਜਿਹੜੀ ਆਪਦੀ ਮੰਮੀ ਸੀ ਰੀਅਲ, ਉਹਦੀ ਡੈਥ ਹੋਈ ਵੀ ਆ। ਚਲੋ ਐਂ ਤਾਂ ਮੰਮੀ ਹੈਗੀ ਆ ਨਾ, ਉਹ ਡੈਡੀ ਦਾ ਦੂਜਾ ਵਿਆਹ ਹੋ ਗਿਆ ਸੀ।
ਵਾਹਿਗੁਰੂ ਸਤਿ ਧੰਨਵਾਦ।
ਇਹਦੇ ਬੰਬਲ ਵੱਟ ਦੇ ਪਹਿਲਾਂ ਸਿਉਂਤਾ ਹੈ।
ਨਾ। ਮੈਂ ਸਿਉਂ ਦਿੰਨੀ ਆ। ਪਹਿਲਾਂ ਸਿਉਂਦਾਂਗੇ, ਫਿਰ ਵੱਟ ਜਾਣਗੇ ਬੰਬਲ ਤਾਂ ਇਹਨਾਂ ਦਾ।
ਮੰਮੀ ਬੰਬਲ ਪੱਟੂਗੀ ਹੈ।
ਹਾਂ ਹਾਂ।
ਆ ਤੂੰ ਇਹਦੇ ਦਿਨ ਪੂਰਾ ਸਰ ਜੂ ਹੈ, ਪਰ ਦੂਜਾ ਹੀ ਵਿਹਲਾ ਹੀ ਇੱਥੋਂ ਹੈ ਗੋਲੀ ਗੋਲੀ।
ਵਾਧੂ ਵਾਧੂ। ਉਹਦਾ ਆਪਦਾ ਹੈਗਾ ਇੱਥੇ। ਮੈਂ ਕਿਹਾ ਉਧਰੋਂ ਕਿੱਥੇ ਕੱਢੀ ਆਉਂਗੀ ਮੈਂ, ਮੈਨੂੰ ਕੱਢਣਾ ਕਰਨਾ ਬਹੁਤ ਔਖਾ ਲੱਗਦਾ।
ਵਾਹਿਗੁਰੂ, ਹੁਣ ਸਿਰ ਤੇ ਤਾਂ ਲੈ ਲੈ ਕੁਛ।
ਹੁਣ ਅੰਦਰ ਤਾਂ ਨਹੀਂ ਠੰਡ ਲੱਗਦੀ?
ਨਹੀਂ ਪੁੱਤ, ਲੱਗਦੀ ਆ ਬੱਕਰੀ ਵਰਗਾ।
ਹਮ।
ਇਸ ਵਾਰ ਨੇ ਦਿੱਤਾ ਸੀ।